पंजाब में आई बाढ़ के बाद जहां किसानों की कई एकड़ ज़मीन जो है बर्बाद हो चुकी है और कई कई किसानों की जो है फसलें भी पूरी तरह से खराब हो चुकी है। एक तरफ किसान फसल खराब के दौर से गुजरा है और अभी सुप्रीम कोर्ट की तरफ से एक नए ऑर्डर्स जारी किए गया है कि अगर किसान अपनी खेतों में पराली को आग लगाता है तो उसके खिलाफ या तो सज़ा सुनाई जाएगी या तो उस पर जुर्माना किया जाएगा। उसी को लेकर हमारे साथ कुछ किसान मौजूद है, उनसे जानेंगे कि जो सुप्रीम कोर्ट की तरफ से जो पॉलिसी बनाई गई है कि उसको लेकर कितने किसान जो है संतुष्ट है। तो हमारे साथ किसान मौजूद है। मनकोटिया साहब, ਪਹਿਲੇ ਤਾਂ India News ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਨਮਸਕਾਰ ਜੀ।
ਸੁਪਰੀਮ ਕੋਰਟ ਦੇ ਵੱਲੋਂ ਅੱਜ ਇੱਕ ਆਰਡਰ ਜਿਹੜੇ ਆ ਨੋਟੀਫਿਕੇਸ਼ਨ ਕੀਤੀ ਜਾਂਦੀ ਹੈ ਕਿ ਕਿਸਾਨਾਂ ਦੇ ਵੱਲੋਂ जो अगर पराली को आग लगाई जाती है तो किसानों पर जो है एफआईआर दर्ज की जाएगी और उन पर जुर्माना भी किया जाएगा और या सज़ा भी सुनाई जाएगी। इस फैसले को, सुप्रीम कोर्ट के फैसले को किस तरीके से देखते हैं?
ਸਰ, ਮੇਰਾ ਨਾਮ ਰਾਜੀਵ ਸਿੰਘ ਮਨਕੋੜੀਆ, ਪਿੰਡ ਚੱਕ ਮਾਧੋ ਸਿੰਘ। ਮੇਰੇ ਨਾਲ ਧਰਮਵੀਰ ਸਿੰਘ ਜੀ, ਇਹ ਵੀ ਕਿਸਾਨ ਨੇ ਪਿੰਡ ਛਤਵਾਲ ਤੋਂ। ਇਹ ਰਘੁਨਾਥ ਸਿੰਘ ਜੀ ਪਿੰਡ ਕਾਨਪੁਰ ਤੋਂ, ਸੁਜਾਨਪੁਰ ਤੋਂ। ਸਰ, ਜਿਹੜੀ ਸੁਪਰੀਮ ਕੋਰਟ ਦੀ ਰੂਲਿੰਗ ਆਈ ਹੈ, ਇੱਕ ਤੇ ਕਿਸਾਨ ਵੈਸੇ ਆਲਰੇਡੀ ਦੱਬ ਚੁੱਕਾ, ਫਸਲ ਉਹਦੀ ਤਬਾਹ ਹੋ ਚੁੱਕੀ। ਮਤਲਬ ਜੇ ਕਿਸੇ ਵੀ ਨਾਰਮਲ ਕਿਸਾਨ ਨੂੰ ਪੁੱਛੋ, ਉਹਦੀ 100 ਦੇ ਵਿੱਚੋਂ 60 ਪੈਸੇ ਫਸਲ ਖਰਾਬ ਹੋ ਚੁੱਕੀ ਹੈ ਔਰ 40 ਪੈਸੇ ਫਸਲ ਨੂੰ ਰਿਕਵਰ ਕਰਨ ਵਾਸਤੇ ਕੱਲ੍ਹ ਨੂੰ ਕਿਸਾਨ ਜਦੋਂ ਕੰਬਾਈਨ ਫੇਰਦਾ, ਇੱਕ ਕੰਬਾਈਨ ਨੇ 2000 ਰੁਪਈਆ ਇੱਕ ਕਿੱਲੇ ਦਾ ਲੈਣਾ। ਜਿਹੜਾ ਹੁਣ ਬਾੜ ਆਈ ਆ, ਉਹਦੇ ਨਾਲ ਝੋਨਾ ਸਾਰਾ ਲੰਮਾ ਪੈ ਗਿਆ ਔਰ ਉਹਦਾ ਜਿਹੜਾ ਖਰਚਾ ਆਉਣਾ ਉਹਨੂੰ ਕਟਾਈ ਦਾ, ਉਹਨੂੰ 3000 ਰੁਪਈਆ ਪਰ ਏਕੜ ਦੇ ਹਿਸਾਬ ਨਾਲ ਆਉਣਾ ਜੀ। ਠੀਕ ਹੈ ਜੀ। ਫਿਰ ਜਦੋਂ ਕੰਬਾਈਨ ਨੇ ਫਸਲ ਵੱਢਣੀ ਹੈ ਧਾਨ ਦੀ, ਉਹਨਾਂ ਨੇ ਰੱਖ ਕੇ ਵੱਢਣੀ ਹੈ 1 ਫੁੱਟ 1.5 ਫੁੱਟ, ਜਿਹੜਾ ਬਾਕੀ ਉਹਦਾ ਹੁੰਦਾ ਵਾ ਫਸਲ ਦਾ, ਉਹ ਜ਼ਮੀਨ 'ਚ ਹੀ ਰਹਿ ਜਾਂਦਾ। ਉਹ ਕਿਸਾਨ ਜੇ ਉਹਨੂੰ ਐਗਰੀਕਲਚਰ ਕਰੇ, ਮਤਲਬ ਕਲਟੀਵੇਟ ਕਰੇ ਤਵੀਆਂ ਨਾਲ, ਉਹ ਪੈਲੀ ਨਹੀਂ ਤਿਆਰ ਹੁੰਦੀ। ਉਹਦੇ ਵਾਸਤੇ ਸਾਨੂੰ ਖਰਚਾ ਡਬਲ ਕਰਨਾ ਪੈਂਦਾ ਜੀ। ਤੇ ਕਿਸਾਨ ਤਾਂ ਆ ਕੇ, ਮਤਲਬ ਇੱਕ ਤੇ ਕਿਸਾਨ ਨੂੰ ਰੱਬ ਨੇ ਮਾਰਿਆ, ਦੂਸਰਾ ਮੌਸਮ ਨੇ ਮਾਰਿਆ ਜੀ, ਤੇ ਤੀਸਰਾ ਸਰਕਾਰਾਂ ਵੀ ਮਾਰਦੀਆਂ ਜੀ। ਜੇ ਸਰਕਾਰ ਸਾਨੂੰ ਜਾਂ ਤੇ ਸਰਕਾਰ ਸਾਨੂੰ ਮਸ਼ੀਨਰੀ ਪ੍ਰੋਵਾਈਡ ਕਰਾਵੇ।
ਹੁਣ ਸੁਪਰੀਮ ਕੋਰਟ ਨੇ ਕਿਹਾ ਕਿ ਜਿਹੜੀ ਪੰਜਾਬ ਸਰਕਾਰ, ਲੋਕਲ ਸਰਕਾਰ ਹੈ, ਉਹ ਜਿਹੜੀ ਪਰਾਲੀ ਨੂੰ ਜਿਹੜਾ ਬਚਾਉਣ ਵਾਸਤੇ ਜਿਹੜਾ ਉਪਕਰਨ ਜਿਹੜੇ ਆ ਮੁਹੱਈਆ ਕਰਵਾਏ ਜਾਵਣ, ਤੇ ਉਸ ਤਰੀਕੇ ਨੂੰ ਕਿਸੇ ਨੇ ਕਿਹਾ ਕਿ ਸਰਕਾਰ ਤੋਂ ਇੰਨਾ ਹੈਗਾ ਕਿ ਉਹ ਜਿਹੜੇ ਛੋਟੇ ਕਿਸਾਨ ਵੀ ਹੈਗੇ ਉਹਨਾਂ ਵਾਸਤੇ ਮੁਹੱਈਆ ਕਰਵਾ ਸਕੇ?
ਨਹੀਂ ਸਰ, ਇਹ ਪੋਸੀਬਲ ਹੀ ਨਹੀਂ ਹੈਗਾ ਕਿ ਸਾਰੇ ਛੋਟਾ ਇੱਕ 2.5 ਏਕੜ ਦਾ ਕਿਸਾਨ ਹੁੰਦਾ, ਜਿਹੜਾ ਸਾਰਿਆਂ ਨਾਲੋਂ ਛੋਟਾ ਕਿਸਾਨ ਹੁੰਦਾ, ਕਿਸੇ ਕੋਲ 1 ਏਕੜ ਵੀ ਜ਼ਮੀਨ ਹੁੰਦੀ ਹੈ, ਉਹਦੇ ਕੋਲ ਆਪਣੇ ਸੰਦ ਹੀ ਨਹੀਂ ਹੁੰਦੇ। ਉਹਨੇ ਕਿਰਾਏ ਤੇ ਲੈਣਾ ਸਭ ਕੁਝ, ਉਹਨੇ ਟਰੈਕਟਰ ਦੀ ਬੁਹਾਈ ਵੀ ਕਿਰਾਏ ਤੇ ਕਰਾਉਣੀ ਹੈ। ਉਹ ਜੇ ਸੰਦ ਲੈਣ ਜਾਏਗਾ ਤਾਂ ਉਹਨੂੰ ਤਾਂ ਡਬਲ ਖਰਚਾ ਪੈ ਜਾਣਾ, ਸਰਕਾਰ ਨੇ ਪੈਸੇ ਲੈਣੇ ਆ। ਠੀਕ ਹੈ ਜੀ। ਇਹ ਜਿਹੜੇ ਸੰਦ ਸਰਕਾਰ ਪ੍ਰੋਵਾਈਡ ਕਰਾਉਂਦੀ ਹੈ, ਇਹ ਵੱਡੇ ਜ਼ਿਮੀਂਦਾਰਾਂ ਵਾਸਤੇ ਹੁੰਦੇ ਜੀ, ਛੋਟੇ ਜ਼ਿਮੀਂਦਾਰ ਦੀ ਕੋਈ ਪੁੱਛ ਮੰਗ ਨਹੀਂ ਹੁੰਦੀ।
ਤੇ ਹੋਰ ਵੀ ਕੋਈ ਕਿਸਾਨ ਹੈ। ਸਰ, ਕਿਸ ਤਰੀਕੇ ਨਾਲ ਦੇਖਦੇ ਹੋ ਜਿਹੜਾ ਸੁਪਰੀਮ ਕੋਰਟ ਦਾ ਜਿਹੜਾ ਫੈਸਲਾ ਆਇਆ ਹੈ ਕਿ ਕਿਸਾਨ ਅਗਰ ਪਰਾਲੀਆਂ ਨੂੰ ਅੱਗ ਲਗਾਉਂਦਾ ਉਹਨਾਂ ਤੇ FIR ਦਰਜ ਕੀਤੀ ਜਾਵੇਗੀ?
ਸਰ, ਇਹਦੇ ਵਾਸਤੇ ਜਿਹੜੀ ਪੰਜਾਬ ਸਰਕਾਰ ਹੈ, ਪੰਜਾਬ ਸਰਕਾਰ ਨੂੰ ਚਾਹੀਦਾ ਕਿ ਜਿੰਨੇ ਵੀ ਸਾਡੇ ਛੋਟੇ ਮੋਟੇ ਕਿਸਾਨ ਨੇ, ਜਿਹੜੇ ਕਿ ਬਿਲਕੁਲ ਗਰੀਬ ਤਬਕੇ ਦੇ, ਜਿਹੜੇ ਕਿ 2-2.5 ਏਕੜ ਦੇ ਨੀਚੇ ਆਉਂਦੇ ਨੇ, ਉਹਦੇ ਕੋਲ ਤੇ ਇੰਨਾ ਕੋਈ ਬਜਟ ਨਹੀਂ ਹੁੰਦਾ ਕਿ ਉਹ ਆਪਣੇ ਸੰਦ ਖਰੀਦਣ। ਤੇ ਇਸ ਕਾਰਨ ਗੌਰਮੈਂਟ ਨੂੰ ਚਾਹੀਦਾ ਕਿ ਸਬਸਿਡੀ ਦੇ ਸੰਦ ਜਿਹੜੇ ਪ੍ਰੋਵਾਈਡ ਕਰਾਏ ਜਾਣ, ਤਾਂ ਕਿ ਸੁਪਰੀਮ ਕੋਰਟ ਦੀ ਵੀ ਗਾਈਡਲਾਈਨਸ ਜਿਹੜੀ ਹੈ ਉਹਦਾ ਵੀ ਪਾਲਣਾ ਕੀਤੀ ਜਾ ਸਕੇ। ਸਾਡਾ ਤਾਂ ਇਹ ਕਹਿਣਾ ਜੀ।
ਔਰ ਦੇਖਿਆ ਜਾਵੇ ਕਿ ਸਰਕਾਰ, ਸੁਪਰੀਮ ਕੋਰਟ ਦੇ ਵੱਲੋਂ ਜਾਂ ਕੇਂਦਰ ਸਰਕਾਰ ਹੋਵੇ ਜਾਂ ਪੰਜਾਬ ਸਰਕਾਰ, ਹਮੇਸ਼ਾ ਕਿਹਾ ਜਾਂਦਾ ਕਿ ਪਰਾਲੀ ਨੂੰ ਅੱਗ ਨਾ ਲਗਾਈ ਜਾਵੇ।
ਹਾਂਜੀ, ਬਿਲਕੁਲ, ਅੱਗ ਨਾ ਲਗਾਈ ਜਾਵੇ।
ਠੀਕ ਹੈ, ਕਿਉਂਕਿ ਇਸ ਦੇ ਨਾਲ ਪੋਲਿਊਸ਼ਨ ਫੈਲਦਾ ਹੈ।
ਹਾਂਜੀ,
ਕਿਸਾਨਾਂ ਕੋਲ ਕੀ ਚਾਰਾ, ਕੀ ਉਪਕਰਨ ਹੈਗੇ ਕਿ ਜਿਸ ਦੇ ਨਾਲ ਪਰਾਲੀ ਨੂੰ ਅੱਗ ਲਗਾਉਣ ਤੋਂ ਵੀ ਰੋਕਿਆ ਜਾ ਸਕੇ ਤੇ ਜਿਸ ਨਾਲ ਵਾਤਾਵਰਣ ਵੀ ਸ਼ੁੱਧ ਹੋਏ ਤੇ ਸੁਪਰੀਮ ਕੋਰਟ ਦੀ ਪਾਲਿਸੀ ਵੀ ਜਿਹੜੀ
ਲਾਗੂ ਹੋ ਜੇ। ਇਸ ਕਾਰਨ ਸਰ ਅਸੀਂ ਇਹੀ ਪੰਜਾਬ ਗੌਰਮੈਂਟ ਦੇ ਅੱਗੇ ਇਹ ਅਸੀਂ ਬੇਨਤੀ ਕਰਾਂਗੇ ਕਿ ਜਿਹੜੇ ਛੋਟੇ ਤੋਂ ਛੋਟੇ ਕਿਸਾਨ ਵੀ ਹੈਗੇ ਨੇ, ਉਹਨਾਂ ਨੂੰ ਵੀ ਇਹ ਜਿਹੜੇ ਸੰਦ ਜਿਹੜੇ ਪ੍ਰੋਵਾਈਡ ਕਰਾਉਣ, ਸਬਸਿਡੀ ਤੇ ਮਿਲਣ, ਹਰ ਕਿਸਾਨ ਨੂੰ ਮਿਲੇ, ਤਾਂ ਕਿ ਉਹ ਪਰਾਲੀ ਨੂੰ ਅੱਗ ਨਾ ਲਗਾਉਣ।
ਸਰ, ਇਹਦੇ 'ਚ ਇੱਕ
ਇਹ ਅਮਨ ਕੋਹਲੀ ਸਾਹਿਬ, ਹਾਂਜੀ ਸਰ, ਕਿਸ
ਇੱਕ ਸਰ ਹੋਰ ਆਉਂਦਾ ਹੈ, ਜਦੋਂ ਜਿਹੜੀ ਕੰਬਾਈਨ ਨਾਲ ਅਸੀਂ ਧਾਨ ਦੀ ਵਢਾਈ ਕਰਦੇ ਹਾਂ, ਅੱਜ ਕੱਲ੍ਹ ਜਿਹੜੀਆਂ ਲੇਟੈਸਟ ਕੰਬਾਈਨਾਂ ਆ ਰਹੀਆਂ ਉਹਦੇ 'ਚ ਇੱਕ SMS ਲੱਗਾ ਹੁੰਦਾ ਸਰ। SMS ਦਾ ਮਤਲਬ ਹੁੰਦਾ ਕਿ ਜਿਹੜੀ ਉਹਨਾਂ ਨੇ ਪਰਾਲੀ ਬਾਹਰ ਕੱਢਣੀ ਹੈ, ਮਤਲਬ ਧਾਨ ਨੂੰ ਰੋਲਿੰਗ ਕਰਕੇ ਉਹਨੂੰ ਉਹ 'ਚ ਸੁੱਟਣਾ ਤੇ ਬਾਕੀ ਜਿਹੜਾ ਉਹਦੇ ਅਵਸ਼ੇਸ਼ ਨੇ ਉਹ ਬਾਹਰ ਸੁੱਟਦੀ ਹੈ।
ਰੋਲਿੰਗ ਕਰਨੀ ਹੈ।
ਉਹ ਜਿਹੜੇ ਅਵਸ਼ੇਸ਼ ਹੁੰਦੇ ਨੇ, ਜਿਹੜੀ ਜਿਸ ਕੰਬਾਈਨ ਨੂੰ SMS ਲੱਗਾ ਹੁੰਦਾ ਨਾ ਜੀ, ਉਹ ਫਿਰ ਨਿੱਕਾ ਨਿੱਕਾ ਕੁਤਰਾ ਕਰ ਦਿੰਦੀ ਆ, ਮਤਲਬ ਉਹ ਨਿੱਕਾ ਨਿੱਕਾ ਕੁਤਰਾ ਹੋ ਕੇ ਪੈਲੀ 'ਚ ਖਿੱਲਰ ਜਾਂਦਾ। ਜਾਂ ਤੇ ਸਰਕਾਰ ਕਹੇ ਕਿ ਜਿਹੜੇ ਕੰਬਾਈਨ ਵਾਲੇ ਆਉਂਦੇ ਨੇ, ਕੰਬਾਈਨ ਵਾਲਿਆਂ ਦੇ ਓਲਡ ਮਾਡਲ ਹੁੰਦੇ ਸਰ, ਉਹਨਾਂ ਤੇ ਨਹੀਂ ਲੱਗੀ ਹੁੰਦੀ, ਲੇਟੈਸਟ ਕਿਸੇ ਕਿਸੇ ਕੋਲ ਹੁੰਦਾ ਸਰ। ਜੇ ਉਹ ਸਾਰਿਆਂ ਨੂੰ ਸਰਕਾਰ ਕਹਦੇ ਕਿ ਕੰਬਾਈਨ ਵਾਲਿਆਂ ਨੂੰ ਕਿ ਤੁਸੀਂ SMS ਲਵਾਓ, ਉਹਦੇ ਨਾਲ ਕੀ ਹੋ ਗਿਆ ਕਿ ਫਿਰ ਤੇ ਪਰਾਲੀ ਦੀ ਸਮੱਸਿਆ ਹੀ ਕੋਈ ਨਹੀਂ ਆਣੀ, ਸਾਰੀ ਉਹ ਤੁਹਾਡੇ ਖੇਤ ਦੇ ਵਿੱਚ ਹੀ ਖਿੱਲਰ ਜਾਣੀ ਹੈ ਨਿੱਕਾ ਨਿੱਕਾ ਕੁਤਰਾ ਹੋ ਕੇ।
ਕੁਝ ਹੋਰ ਕਿਸਾਨ ਹੈ। ਸਰ, ਕਿਸ ਤਰੀਕੇ ਨਾਲ ਦੇਖਦੇ ਹੋ ਸੁਪਰੀਮ ਕੋਰਟ ਦੇ ਇਸ ਆਰਡਰ ਨੂੰ?
ਸਰ, ਸਰਕਾਰ ਇਹਦੇ ਬਾਰੇ ਚੰਗੀ ਤਰ੍ਹਾਂ ਸੋਚਣਾ ਚਾਹੀਦਾ ਉਹਨਾਂ ਨੂੰ। ਸਾਨੂੰ ਉਹਨਾਂ ਦੀ ਫਾਈਨੈਂਸ਼ੀਅਲੀ ਹੈਲਪ ਵੀ ਚਾਹੀਦੀ ਹੈ ਉਹਨਾਂ ਦੀ, ਤੇ ਸਰਕਾਰ ਗਾਈਡਲਾਈਨ ਵੀ ਅੱਛੀਆਂ ਦੇਵੇ ਤੇ ਉਹ ਸਾਨੂੰ ਫਾਇਦੇਮੰਦ ਰਹੇਗਾ।
ਦੇਖਿਆ ਜਾਵੇ ਕਿ ਪਿਛਲੇ ਟਰਨ ਓਵਰ ਦੇ ਵਿੱਚ, ਜੇ ਪਿਛਲੇ ਸਾਲ ਦੀ ਗੱਲ ਕਰੀਏ, ਪਠਾਨਕੋਟ ਦੇ ਵਿੱਚ ਵੀ ਕਾਫੀ ਜਗ੍ਹਾ ਪਰਾਲੀ ਨੂੰ ਅੱਗ ਲੱਗਣ ਦੇ ਜਿਹੜੇ ਮਾਮਲੇ ਸਾਹਮਣੇ ਆਏ ਸੀ। ਉਸ ਤੋਂ ਬਾਅਦ ਕਈ ਜਗ੍ਹਾਵਾਂ ਤੇ ਪੰਜਾਬ ਦੀ ਗੱਲ ਕਰੀਏ ਤੇ ਕਈ ਥਾਵਾਂ ਤੇ ਮਾਮਲੇ ਵੀ ਦਰਜ ਹੋਏ ਸੀ। ਉਸ ਦੇ ਬਾਵਜੂਦ ਵੀ ਜਿਹੜੀ ਆ ਹਰ ਵਾਰ ਗਾਈਡਲਾਈਨਸ ਆਉਂਦੀ ਹੈ ਕਿ ਪਰਾਲੀ ਨੂੰ ਅੱਗ ਨਾ ਲਗਾਇਆ ਜਾਵੇ, ਪਰ ਇਸ ਵਾਰ ਸੁਪਰੀਮ ਕੋਰਟ ਦੇ ਸਪੈਸ਼ਲ ਜਿਹੜੇ ਨੋਟੀਫਿਕੇਸ਼ਨ ਆਰਡਰਸ ਕੱਢੇ ਗਏ ਆ, ਉਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਕਿ ਪੰਜਾਬ ਸਰਕਾਰ ਨੂੰ ਵੀ ਉਹਨਾਂ ਨੇ ਤਲਬ ਕੀਤਾ ਹੈ ਕਿ ਪੰਜਾਬ ਸਰਕਾਰ ਕੁਝ ਮਸ਼ੀਨਰੀ ਜਿਹੜੀ ਹੈ ਮੁਹੱਈਆ ਕਰਾਈ ਜਾਵੇ ਜਿਸ ਨਾਲ ਪਰਾਲੀ ਨੂੰ ਰੋਕਿਆ ਜਾਵੇ, ਤੇ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਕਿਸ ਤਰੀਕੇ ਨਾਲ ਜਿਹੜੀ ਪੰਜਾਬ ਸਰਕਾਰ ਇਸ ਉਪਕਰਨ ਨੂੰ ਉਪਲਬਧ ਕਰਵਾਉਂਦੀ ਹੈ ਕਿ ਨਹੀਂ ਕਰਵਾਉਂਦੀ?
ਸਰ, ਸਰਕਾਰ ਨੂੰ ਚਾਹੀਦਾ ਵੀ ਇਹ ਛੋਟੇ ਕਿਸਾਨਾਂ ਨੂੰ ਨਾ ਦੱਬਿਆ ਜਾਏ, ਕਿਉਂਕਿ ਕਿਸਾਨ ਹਮੇਸ਼ਾ ਹੀ ਦੱਬੂ ਰਿਹਾ ਹੈ। ਉਹਨਾਂ ਨੂੰ ਕਦੀ ਵੀ ਕੋਈ ਹੈਲਪ ਨਹੀਂ ਮਿਲੀ ਸਰਕਾਰ ਦੀ ਤਰਫੋਂ।
ਉਹ ਇਸ ਤੋਂ ਜ਼ਿਆਦਾ ਹੋਰ ਕੀ ਕਹਿ ਸਕਦੇ ਹਾਂ ਸਰਕਾਰ ਨੂੰ? ਸਰਕਾਰ ਹੀ ਇਸ ਬਾਰੇ ਰਸਤਾ ਕੱਢ ਸਕਦੀ ਹੈ, ਪਰਾਲੀ ਨਾ ਜਲਾਈ ਜਾਏ। ਉਹਦਾ ਪ੍ਰਦੂਸ਼ਣ ਜਿਹੜਾ ਆ, ਉਹ ਸਾਰੇ ਵਾਤਾਵਰਨ ਖਰਾਬ ਕਰਦਾ ਹੈ। ਫਿਰ ਉਹ ਸਰਕਾਰਾਂ ਇਲਜ਼ਾਮ ਲਗਾਉਂਦੀਆਂ ਨੇ, ਕੋਈ ਕਹਿੰਦਾ ਦਿੱਲੀ ਤੋਂ ਆ ਗਿਆ, ਕੋਈ ਕਹਿੰਦਾ ਲਾਹੌਰ ਤੋਂ ਆ ਗਿਆ। ਬਸ ਇਹ ਚੀਜ਼ਾਂ ਜਿਹੜੀਆਂ ਸਰਕਾਰ ਨੂੰ ਠੀਕ ਕਰਨੀਆਂ ਚਾਹੀਦੀਆਂ।
ਮਨਵਰੀ ਸਾਹਿਬ, ਇੱਕ ਸਵਾਲ ਹੋਰ ਹੈ, ਖਾਦ ਇਸ ਵਾਰ ਜਿਹੜੀ ਹੈ ਕਿ ਪੰਜਾਬ ਸੁਪਰੀਮ ਕੋਰਟ ਨੇ ਆਰਡਰਸ ਕਰਤੇ ਕਿ ਕਿਸਾਨ ਪਰਾਲੀ ਨੂੰ ਅੱਗ ਨਾ ਲਗਾਵੇ ਜਾਵੇ, ਨਾ ਲਗਾਉਣ, ਪੋਲਿਊਸ਼ਨ ਫੈਲਦਾ ਹੈ। ਕਿਆ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਇਸ ਤਰਫ ਹੀ ਧਿਆਨ ਦਿੰਦੀ ਹੈ ਕਿ ਜਿਹੜੀ ਖਾਦ ਜਿਹੜੀ ਹੈ ਕਿਸਾਨਾਂ ਨੂੰ ਨਹੀਂ ਮਿਲਦੀ ਸਮੇਂ ਸਿਰ, ਉਸ ਨੂੰ ਲੈ ਕੇ ਕਈ ਜਗ੍ਹਾ ਤੇ 2 ਨੰਬਰ ਦੇ ਵਿੱਚ ਜਿਹੜੀ ਖਾਦ ਵੀ ਜਿਹੜੀ ਹੈ ਸਪਲਾਈ ਕੀਤੀ ਜਾਂਦੀ, ਉਸ ਨੂੰ ਲੈ ਕੇ ਕਿਸ ਤਰੀਕੇ ਨਾਲ ਦੇਖਦੇ ਹੋ ਤੁਸੀਂ?
ਸਰ, ਝੋਨੇ 'ਚ ਤੇ ਖਾਦ ਹੀ ਨਹੀਂ ਪਈ ਇਸ ਵਾਰ। ਝੋਨੇ ਨੇ ਆਪਣੀ ਯੀਲਡ ਕਿੱਥੋਂ ਕੱਢਣੀ ਹੈ, ਜਿਸ ਬੰਦੇ ਨੂੰ ਖੁਰਾਕ ਹੀ ਨਹੀਂ ਮਿਲੀ, ਜਿਸ ਫਸਲ ਨੂੰ ਖੁਰਾਕ ਹੀ ਨਹੀਂ ਮਿਲੀ? ਦੂਸਰੀ ਡੋਜ਼ ਪਾਉਣ ਦੇ ਵਿੱਚ ਸਾਡੀਆਂ ਲੀਕਾਂ ਨਿਕਲ ਗਈਆਂ ਸਰ। ਜੇ 10 ਬੋਰੀਆਂ ਦੀ ਰਿਕੁਆਇਰਮੈਂਟ ਸੀ, ਦੋ ਮਿਲਦੀਆਂ ਸੀਗੀਆਂ। ਸਰਕਾਰ ਨੂੰ ਇਹ ਸੁਨਿਸ਼ਚਿਤ ਕਰਨਾ ਚਾਹੀਦਾ 6 3 ਮਹੀਨੇ ਪਹਿਲੇ ਜਾਂ ਜਿੱਦਾਂ ਹੁਣ ਅੱਗੇ ਕਣਕ ਦਾ ਸੀਜ਼ਨ ਆਏ ਨਾ, ਕਿਸੇ ਵੀ ਡੀਲਰ ਕੋਲ ਹਜੇ ਤੱਕ ਡਾਇਆ ਨਹੀਂ ਆਈ।
ਹਾਂ, ਉਹ 3 ਮਹੀਨੇ ਪਹਿਲਾਂ ਆਉਣੀ ਚਾਹੀਦੀ ਹੈ।
3 ਮਹੀਨੇ ਪਹਿਲੇ ਲਓ। ਉਹ ਸਿਕਿਉਰਿਟੀ ਕਿਉਂ ਹੋ ਜਾਂਦੀ ਹੈ? ਕਿਆ ਪਿੱਛੋਂ ਨਹੀਂ ਆਂਦੀ? ਇਦਾਂ ਨਹੀਂ ਕੋਈ ਗੱਲ ਹੈਗੀ। ਮੌਕੇ ਦੇ ਉੱਤੇ ਜੇ ਤੁਸੀਂ ਆ ਕੇ ਕਹੋ ਕਿ ਖਾਦ ਹੀ ਨਹੀਂ, ਹੁਣ ਰੋਜ਼ ਜਾਈਦਾ ਪੁੱਛਣ, ਖਾਦ ਨਹੀਂ। ਹਰ ਜ਼ਿਮੀਂਦਾਰ ਦੇ ਦਿਮਾਗ ਤੇ ਇੱਕ ਟੈਨਸ਼ਨ ਹੈ ਵੀ ਕਣਕ ਕਿੱਦਾਂ ਲਾਣੀ ਹੈ। ਅੱਛਾ, ਦੂਜਾ ਇਹ ਇਸ ਵਾਰ KVK ਨੇ ਜਿਹੜੇ ਬੀ ਉਪਲਬਧ ਕਰਾਏ ਪੰਜਾਬ ਗੌਰਮੈਂਟ ਨੇ, ਪੰਜਾਬ ਸਰਕਾਰ ਨੇ ਜਾਂ ਕੇਵੀ ਕ੍ਰਿਸ਼ੀ ਵਿਗਿਆਨ ਕੇਂਦਰ ਲੁਧਿਆਣਾ ਨੇ, ਸਰ 132, 138, 126, 128, 131।
ਹਾਂ।
ਇਹ ਸਰ 126 ਨੂੰ ਛੱਡ ਕੇ ਸਾਰੇ ਬੀ
26 ਵੀ ਹੈਗੀ ਹੈ, 26 ਦੇ ਵਿੱਚ ਵੀ ਬਹੁਤ ਜ਼ਿਆਦਾ ਬਿਮਾਰੀ ਹੈਗੀ ਹੈ।
ਫਿਰ ਵੀ 26 ਫਿਰ ਵੀ 60 ਪੈਸੇ ਠੀਕ ਹੈ, 40 ਪੈਸੇ ਖਰਾਬ ਹੈ। ਬਾਕੀ ਸਾਰੇ ਸਰਕਾਰੀ ਬੀ ਖਰਾਬ ਨਿਕਲੇ ਸਰ। ਤੁਸੀਂ ਮੌਕੇ ਵਾਰਦਾਤ ਤੇ ਤੁਹਾਨੂੰ ਮੈਂ ਅੱਜ ਤੁਸੀਂ ਚਲੋ ਬਾਗ ਦੇ ਵਿੱਚ ਕਰ ਰਹੇ ਹੋ ਗੱਲ, ਤੁਸੀਂ ਮੌਕੇ ਤੇ ਆਓ ਕਿਸੇ ਦਿਨ, ਤੁਹਾਨੂੰ ਪੈਲੀ 'ਚ ਲੈ ਕੇ ਚੱਲੀਏ, ਭਾਵੇਂ ਕੱਲ੍ਹ ਚੱਲ ਪਓ, ਪਰਸੋਂ ਚੱਲ ਪਓ। ਜਿਹੜੇ ਸਰਕਾਰ ਨੇ ਬੀ ਪ੍ਰੋਵਾਈਡ ਕਰਾਏ ਆ ਲੋਕਾਂ ਨੂੰ, ਉਹ ਬੀ ਪੈਦਾ ਹੀ ਨਹੀਂ ਹੋਇਆ ਸਰ। ਜਿਸ ਬੰਦੇ ਨੇ 128 ਜਾਂ 131, ਇਹਨਾਂ ਨੇ 131 ਲਾਇਆ, ਪਹਿਲੀ ਸਾਰਾ ਫਸਲ ਹੀ ਬਹਿ ਗਈ ਸਾਰੀ।
ਖੰਡ ਖਤਮ ਹੀ ਹੋ ਗਿਆ ਬਿਲਕੁਲ, ਖਤਮ ਹੋ ਗਿਆ।
ਕਿਆ ਸਰਕਾਰ ਤੇ ਜਾਂ KVK ਦੇ ਉੱਤੇ ਕਿਸਾਨ ਫਿਰ ਉਹ ਕਰਨ, ਕੋਰਟ ਦੇ ਵਿੱਚ ਜਾਣ? ਜੇ ਮੈਂ ਕਿਸੇ ਕੋਲੋਂ, ਮੇਰੇ ਕੋਲ ਬਿੱਲ ਪਿਆ ਉਹਦਾ, ਠੀਕ ਹੈ ਜੀ, KVK ਦਾ, ਤੇ ਜੇ ਮੇਰੀ ਫਸਲ ਖਰਾਬ ਹੁੰਦੀ ਹੈ ਤੇ ਇਹਦਾ ਮਤਲਬ ਕਿ ਫਿਰ ਮੈਂ KVK ਨੂੰ ਪਾਰਟੀ ਬਣਾ ਕੇ ਕੋਰਟ ਦੇ ਵਿੱਚ ਘਸੀਟਾਂ ਕਿ ਮੈਂ ਜਿੰਨੀ ਫਸਲ ਲਾਈ ਹੈ ਉਹਦਾ ਮੁਆਵਜ਼ਾ ਦਿੱਤਾ ਜਾਏ।
ਦੇਖਿਆ ਜਾਵੇ ਕਿਸਾਨਾਂ ਨੂੰ ਹੀ ਹਮੇਸ਼ਾ ਜਿਹੜੀ ਹੈ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਚਾਹੇ ਕੇਂਦਰ ਸਰਕਾਰ ਹੋਵੇ, ਚਾਹੇ ਪੰਜਾਬ ਸਰਕਾਰ ਹੋਵੇ। ਹੁਣ ਜਿੱਦਾਂ ਕੋਰਟ ਦੇ ਆਰਡਰਸ ਵੀ ਆ ਗਏ ਨੇ, ਦੇਖਿਆ ਜਾਵੇ ਤਾਂ ਕਿਸਾਨਾਂ ਦੇ ਹੀ ਜਿਹੜੇ ਖਿਲਾਫ ਆਰਡਰਸ ਹੁੰਦੇ ਆ, ਚਾਹੇ ਪਹਿਲੇ ਤਿੰਨ ਕਾਨੂੰਨ ਸੀ, ਉਹ ਵੀ ਕੋਰਟ ਦੇ ਥਰੂ ਹੀ ਰੱਦ ਹੋਏ। ਹੁਣ ਕਿਸ ਤਰੀਕੇ ਨਾਲ ਦੇਖਦੇ ਹੋ ਕਿ ਕੀ ਰਹੇਗਾ ਅੱਗੇ, ਜਿਸ ਹਿਸਾਬ ਨਾਲ ਨੋਟੀਫਿਕੇਸ਼ਨ ਕਰਤੀ ਹੈ ਸੁਪਰੀਮ ਕੋਰਟ ਨੇ ਕਿ ਪਰਾਲੀ ਨੂੰ ਅੱਗ ਨਹੀਂ ਲਗਾਈ ਜਾਏਗੀ?
ਸਰ, ਆਕਰੋਸ਼ ਹੀ ਆਏਗਾ ਫਿਰ ਲੋਕਾਂ 'ਚ।
ਗੁੱਸਾ ਤੇ ਆਂਦਾ ਹੀ ਹੈ ਨਾ।
ਐਕਚੁਅਲੀ ਗੁੱਸਾ ਤੇ ਹੈਗਾ ਹੀ ਲੋਕਾਂ 'ਚ।
ਤੁਸੀਂ ਬੀਜ ਨਹੀਂ ਦੇਣੇ ਸਹੀ, ਫਿਰ ਬੀਜ ਨਹੀਂ ਸਹੀ ਦਿੱਤੇ ਤੇ ਤੁਹਾਡੀ ਫਸਲ, ਜੇ ਜਿਸ ਜ਼ਿਮੀਦਾਰ ਦਾ ਉਸੇ 2 ਕਿੱਲੇ, 2.5 ਕਿੱਲੇ ਜਾਂ 5 ਕਿੱਲੇ ਦੇ ਉੱਤੇ ਉਹਦੀ ਰੋਟੀ ਚੱਲਦੀ ਹੈ, ਤਾਂ ਸਰ ਉਹਨੂੰ ਤੇ ਫਿਰ ਸੁਸਾਈਡ ਹੀ ਕਰਨੀ ਹੈ, ਹੋਰ ਕੁਝ ਨਹੀਂ ਕਰ ਸਕਦਾ।
ਪਰ ਇੱਕ ਤੇ ਕੁਦਰਤੀ ਮਾਰ ਹੈਗੀ ਆ, ਉੱਤੋਂ ਸਰਕਾਰ ਦੀ ਮਾਰ ਹੈਗੀ ਆ।
ਇਹ ਕੁਦਰਤ ਦੀ ਮਾਰ, ਉਤੋਂ ਬੀਜ ਜਿਹੜੇ ਡੁਪਲੀਕੇਟ ਬੀਜ, ਕਿਉਂ ਨਹੀਂ ਰੀਜ਼ਨ, ਕਿਉਂ ਨਹੀਂ ਉਹਦਾ ਕਾਜ਼ ਐਂਡ ਇਫੈਕਟ the relation ਲੱਭਦੀ ਸਰਕਾਰ ਵੀ ਕੀ ਕਾਰਨ ਹੈ ਕਿ ਸਰਕਾਰੀ ਬੀਆਂ ਦੇ ਵਿੱਚ ਇਹ ਪ੍ਰੋਬਲਮ ਕਿਉਂ ਆ ਰਹੀ ਹੈ?
ਬਿਲਕੁਲ ਸਰਕਾਰ ਨੂੰ ਸੋਚਣਾ ਚਾਹੀਦਾ ਇਹਦੇ ਬਾਰੇ।
ਸਰਕਾਰ ਦੇ ਬੀਜ ਨੂੰ ਸਰ, ਤੁਸੀਂ ਇਹਦੇ ਬਾਰੇ ਘੋਖ ਤੇ ਕਰੋ, ਇਨਵੈਸਟੀਗੇਸ਼ਨ ਕਰੋ, ਉਹ ਕਿੰਨਾ ਲੱਖ ਕੁਇੰਟਲ ਬੀਜ ਵਿਕਦਾ ਪਿਆ, ਜਿਹੜਾ ਵਿਕਿਆ ਸਰਕਾਰ ਦੇ ਇੱਕ ਆਊਟਲੈਟ ਤੋਂ, ਸਾਰਾ ਹੀ ਖਰਾਬ ਹੋ ਗਿਆ ਸਰ।
ਝੋਨੇ ਨੂੰ ਝਾੜਿਆ ਜਾਏ, ਉਹਦੇ 'ਚ ਪੀਲੇ ਰੰਗ ਦੀ ਮਿੱਟੀ ਨਿਕਲਦੀ ਪਈ ਹੈ, ਉਹਦੇ 'ਚ ਝਾੜ ਤੇ ਨਿਕਲਣਾ ਨਹੀਂ ਹੈ ਜੀ ਬਿਲਕੁਲ।
ਗੱਲ ਕਰੀਏ ਸੁਜਾਨਪੁਰ ਹਲਕੇ ਦੀ, ਸੁਜਾਨਪੁਰ ਦੇ ਵਿੱਚ ਕਿੰਨੀ ਏਕੜ ਜ਼ਮੀਨ ਜਿਹੜੀ ਇਸ ਵਾਰ ਜਿਹੜੀ ਫਸਲ ਜਿਹੜੀ ਹੈ ਖਰਾਬ ਹੋ ਚੁੱਕੀ ਹੈ ਬਾੜ ਦੇ ਨਾਲ, ਤੇ ਹੁਣ ਉਹ ਜਾਂ ਤਾਂ ਉਸ ਨੂੰ ਅੱਗ ਹੀ ਲਗਾਈ ਜਾ ਸਕਦੀ ਹੈ ਪਰਾਲੀ ਨੂੰ ਤੇ ਜਾਂ ਉਸ ਨੂੰ ਕਿਸ ਤਰੀਕੇ ਨਾਲ ਬਚਾਇਆ ਵੀ ਜਾ ਸਕਦਾ ਹੈ?
ਸਰ, ਇੱਦਾਂ ਦਾ ਕੋਈ ਬਚਾਉਣ ਦਾ ਤਾਂ ਹਜੇ ਤੱਕ ਕੋਈ ਨਹੀਂ ਕੋਈ ਮਸ਼ੀਨਰੀ ਹੈਗੀ ਹੈ, ਨਹੀਂ ਕੋਈ ਸੰਦ ਹੈਗੇ ਨੇ। ਇਸ ਕਾਰਨ ਕਿਸਾਨਾਂ ਨੂੰ 70% ਤੇ ਬਾੜ ਦੇ ਕਾਰਨ ਜਿਹੜੀ ਹੈ ਸੁਜਾਨਪੁਰ ਹਲਕਾ ਵੀ ਜਿਹੜਾ ਬਾੜ ਦੀ ਮਾਰ ਦੇ ਵਿੱਚ ਆਇਆ। ਕੁਝ ਪਰਸੈਂਟ ਜਿਹੜੇ ਬਚੇ ਹੈ, ਝੋਨਾ ਜਿੰਨਾ ਵੀ ਲੱਗਿਆ, 70% ਝੋਨਾ ਤਾਂ ਬਿਲਕੁਲ ਹੀ ਜਿਹੜਾ ਕੰਡਮ ਹੋ ਚੁੱਕਿਆ। ਸਰਕਾਰ ਦੇ ਬੀਜ ਜਿਹੜੇ ਆਏ ਨੇ, ਉਹ ਬਿਲਕੁਲ ਖਤਮ ਹੋ ਚੁੱਕਿਆ ਝੋਨਾ। ਉਹ ਲੋਕ ਕੀ ਕਰਦੇ ਆ ਹੁਣ ਵਿੱਚ ਪਿਆਲੀਆਂ ਵਿੱਚ ਝੋਨਾ ਉਹ ਬਿਲਕੁਲ ਕੰਡਮ ਹੋਇਆ ਪਿਆ। ਉਹਦਾ ਸਾਧਨ ਇਹੀ ਹੈ ਕਿ ਉਹਨੂੰ ਇਕੱਠਾ ਕਿੱਦਾਂ ਕਰਨਾ, ਕਿੱਦਾਂ ਉਹਨੂੰ ਪਿਆਲੀ ਨੂੰ ਖਾਲੀ ਕਰਾਂਗੇ। ਉਹਦੇ ਤੇ ਵੀ ਖਰਚਾ ਆਏਗਾ ਗੌਰਮੈਂਟ ਦਾ, ਆਪਣੇ ਕਿਸਾਨਾਂ ਦਾ, ਤੇ ਫਿਰ ਕਿਸਾਨ ਵਿਚਾਰਾ ਕੀ ਕਰੂਗਾ?
ਅਗਰ ਕੋਈ ਕਿਸਾਨ ਦੇ ਵੱਲੋਂ ਪਰਾਲੀ ਨੂੰ ਅੱਗ ਲਗਾਈ ਜਾਂਦੀ, ਉਸ ਦੇ FIR ਦਰਜ ਹੁੰਦੀ ਹੈ, ਤੇ ਤੁਹਾਡੇ ਆਉਣ ਵਾਲੀ ਜਥੇਬੰਦੀ ਕਿਸਾਨਾਂ ਵੱਲੋਂ ਕੀ ਜਿਹੜਾ ਅੱਗੇ ਦਾ ਰੋਸ਼ ਰਹੇਗਾ?
ਰੋਸ ਸਾਰੇ ਇਹੀ ਰਹੇਗਾ ਵੀ ਸਾਰੇ ਕਿਸਾਨ ਇਕੱਠੇ ਹੋ ਕੇ ਉਸ ਪਾਲਿਸੀ ਦਾ ਵਿਰੋਧ ਕਰਾਂਗੇ। ਜੇ ਇਹ ਤਾਂ ਹੱਲ ਹੈਗੀ, ਸਾਰੇ ਕਿਸਾਨ ਇਕੱਠੇ ਹੋ ਕੇ ਉਹਦਾ ਵਿਰੋਧ ਕਰਾਂਗੇ ਉਸ ਪਾਲਿਸੀ ਦਾ, ਇਹਨੂੰ ਪਾਲਿਸੀ ਨੂੰ ਬਦਲੇ ਜਾਵੇ ਜਾਂ ਇਹਦੇ ਵਾਸਤੇ ਸਾਨੂੰ ਕੋਈ ਸੰਦ ਜਿਹੜੇ ਆ ਉੱਦਾਂ ਦੇ ਪ੍ਰੋਵਾਈਡ ਕਰਾਏ ਜਾਣ ਗੌਰਮੈਂਟ ਵੱਲੋਂ, ਸਬਸਿਡੀ ਤੇ ਆਉਣ।
ਪਰ ਸੁਪਰੀਮ ਕੋਰਟ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਹੈ ਉਪਕਰਨ ਜਿਹੜੇ ਆ ਪ੍ਰੋਵਾਈਡ ਜਿਹੜੇ ਕਿਸਾਨਾਂ ਨੂੰ ਕਰਵਾਏ ਜਾਣ।
ਬਹੁਤ ਘੱਟ ਮਾਤਰਾ ਦੇ ਵਿੱਚ ਆਉਂਦੇ ਜੀ,
ਸਰ, ਕਹਿਣਾ ਔਰ ਕਰਨ 'ਚ ਬੜਾ ਫਰਕ ਹੁੰਦਾ ਸਰ।
ਠੀਕ ਹੈ ਨੀ, ਬਹੁਤ ਘੱਟ ਜਿਹੜੇ।
ਮੈਂ ਤੁਹਾਨੂੰ ਕਹਿਤਾ ਕਿ ਤੁਸੀਂ ਮੈਨੂੰ ਕਹਿਤਾ, ਤੁਸੀਂ ਸਰਕਾਰ ਹੈਗੇ, ਤੁਸੀਂ ਮੈਨੂੰ ਕਹਿਤਾ ਮੈਂ ਤੈਨੂੰ ਲੱਖ ਰੁਪਈਆ ਮੁਆਵਜ਼ਾ ਦਾਂਗਾ, ਤੇ ਜਦੋਂ ਮਿਲੇਗਾ ਉਦੋਂ ਹੀ ਆ ਨਾ ਜੀ, ਮੂੰਹ ਨਾਲ ਕਹਿਣ ਨਾਲ ਕੀ ਹੁੰਦਾ?
ਸੋ ਇਹ ਸੀ ਕਿਸਾਨ ਜਿਨ੍ਹਾਂ ਨੇ ਕਿਹਾ ਕਿ ਸੁਪਰੀਮ ਕੋਰਟ ਦੇ ਵੱਲੋਂ ਜਿਹੜੀ ਪਾਲਿਸੀ ਲਿਆਂਦੀ ਗਈ ਹੈ ਕਿ ਅਗਰ ਕਿਸਾਨ ਪਰਾਲੀ ਨੂੰ ਅੱਗ ਲਗਾਏਗਾ ਤਾਂ ਉਸ ਦੇ ਖਿਲਾਫ ਜਿਹੜੀ FIR ਦਰਜ ਕੀਤੀ ਜਾਵੇਗੀ ਜਾਂ ਉਸ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਤੇ ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਅਸੀਂ ਇਸ ਦਾ ਵਿਰੋਧ ਕਰਦੇ ਹਾਂ, ਕਿਉਂਕਿ ਇੱਕ ਪਾਸੇ ਬਾੜ ਦੇ ਨਾਲ ਲੋਕ ਹਜੇ ਕਾਫੀ ਪ੍ਰਭਾਵਿਤ ਹੈ, ਜਿਸ ਦੇ ਨਾਲ ਕਾਫੀ ਫਸਲਾਂ ਜਿਹੜੀਆਂ ਉਹਨਾਂ ਦੀ ਖਰਾਬ ਹੋ ਚੁੱਕੀਆਂ ਨੇ। ਤੇ ਉਹਨਾਂ ਨੇ ਕਿਹਾ ਕਿ ਉਹਨਾਂ ਕੁਝ ਕਿਸਾਨਾਂ ਨੂੰ ਕੋਈ ਇੰਨਾ ਉਪਕਰਨ ਨਹੀਂ ਹੈਗੇ ਕਿ ਉਹ ਜਿਹੜੀ ਆਪਣੀ ਫਸਲ ਨੂੰ ਜਿਹੜਾ ਸਹੀ ਤਰੀਕੇ ਨਾਲ ਕਰ ਸਕਣ। ਉਹਨਾਂ ਕੋਲ ਸਿਰਫ ਇੱਕੋ ਕਾਰਨ ਪੈਂਦਾ ਕਿ ਉਹ ਪਰਾਲੀ ਨੂੰ ਹੀ ਅੱਗ ਲਗਾ ਸਕਦੇ ਆ, ਤਾਂ ਕਿ ਕਿਉਂਕਿ ਸਰਕਾਰ ਦੇ ਵੱਲੋਂ ਵੀ ਕੁਝ ਮੁਹੱਈਆ ਜਿਹੜਾ ਆ ਨਹੀਂ ਕਰਵਾਇਆ ਜਾ ਰਿਹਾ। ਜੋ ਫਸਲ ਦੇ ਨੁਕਸਾਨ ਹੋਇਆ, ਉਹ ਵੀ ਹਜੇ ਤੱਕ ਜਿਹੜਾ ਉਹਨਾਂ ਨੂੰ ਮੁਹੱਈਆ ਨਹੀਂ ਹੋ ਸਕਿਆ, ਜਿਸ ਕਾਰਨ ਕਿਸਾਨਾਂ ਦੇ ਵਿੱਚ ਜਿਹੜੀ ਕੇਂਦਰ ਆਪਣਾ ਸੁਪਰੀਮ ਕੋਰਟ ਦੇ ਵੱਲੋਂ ਜਿਹੜੀ ਪਾਲਿਸੀ ਲਿਆਂਦੀ ਗਈ ਹੈ ਕਿ ਪਰਾਲੀ ਨੂੰ ਅੱਗ ਲਗਾਉਣ ਤੇ ਜਿਹੜੀ FIR ਦਰਜ, ਉਹਦਾ ਕਿਹੜੇ ਨਿੰਦਾ ਦੇ ਵਿੱਚ ਜਿਹੜਾ ਕਿਸਾਨ ਆਗੂਆਂ ਵੱਲੋਂ ਅੱਜ ਵਿਰੋਧ ਕੀਤਾ ਗਿਆ। ਇੰਡੀਆ ਨਿਊਜ਼ ਦੇ ਲਈ ਵਰੁਣ ਕੁਮਾਰ, pathankot.